Australia ਦੀ ਤਾਂ ਮੇਰੇ ਕੋਲੇ P R ਵੀ ਸੀਗੀ, ਮੈਂ ਉਹ ਛੱਡੀ। ਤੇ ਜਦੋਂ ਵੀ ਚੰਡੀਗੜ੍ਹੋਂ ਆ ਜਾਈਏ ਤਾਂ ਪਿੰਡੋਂ ਜਾਣ ਨੂੰ ਜੀ ਨਹੀਂ ਕਰਦਾ। ਪਿੰਡਾਂ ਵਾਲੇ ਬਹੁਤ ਖੁਸ਼ਕਿਸਮਤ ਹੈ ਜੀ, ਜਿਹੜੇ ਪਿੰਡਾਂ 'ਚ ਪੈਦਾ ਹੋਏ ਹੈ, ਪਿੰਡਾਂ ਦਾ ਆਨੰਦ ਮਾਣਦੇ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਸੀਗਾ ਕਿ ਮੈਂ ਦੁਨੀਆ ਦੇ ਪੰਦਰਾਂ ਕੁ ਦੇਸ਼ ਘੁੰਮੇ ਹੋਏ ਹੈ, ਜਿਹਦੇ 'ਚ ਵੈਲਥ ਕੰਟਰੀ ਵੀ ਹੈ, ਕੈਨੇਡਾ ਵੀ ਹੈ, Australia ਵੀ ਹੈ। ਇੰਨੀ ਮਹਿੰਗੀ ਆਪਾਂ ਸਾਂਭ ਨਹੀਂ ਨਾ ਸਕਦੇ ਤਾਂ ਕੋਈ ਫਾਇਦਾ ਨਹੀਂ ਚੀਜ਼ ਲੈਣ ਦਾ। ਜਾਂਦੀ ਅਰਜੀ ਬਾਗ ਦੇ ਵਿੱਚ ਅਮਰੂਦ ਤੋੜੇ ਜਾ ਰਹੇ ਹੈ, ਆਹ ਦੇਖ ਸਕਦੇ ਹੋ ਤੁਸੀਂ। ਚੰਡੀਗੜ੍ਹ ਤਾਂ ਆਹੀ ਸੌ ਰੁਪਏ ਕਿਲੋ ਮਿਲਦੇ ਆ ਤੇ ਫੇਰ ਜ਼ਹਿਰਾਂ ਅੱਡ ਤੋਂ ਮਿਲਣਗੀਆਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਪਿੱਛੇ ਜੇ ਕਾਫੀ ਵੀਡੀਓਜ਼ ਬਣਾਏ ਆ ਜੀ ਜਿਹੜੇ ਥੋੜੇ ਗੰਭੀਰ ਵਿਸ਼ੇ ਤੇ ਸੀਗੇ, ਤੇ ਅੱਜ ਆਪਾਂ ਕੁਝ ਹਲਕੀਆਂ ਫੁਲਕੀਆਂ ਗੱਲਾਂ ਕਰਾਂਗੇ। ਪਿੱਛੇ ਜੇ ਇੱਕ ਹਫ਼ਤੇ ਤੋਂ ਪਿੰਡ ਸੀਗੇ, ਵਿਆਹ ਵੀ ਸੀਗੇ ਤੇ ਕੁਝ ਸਬਜ਼ੀਆਂ ਸੁਬਜ਼ੀਆਂ ਤੇ ਹੋਰ ਕੁਝ ਰੂੜੀ ਰਾੜੀ ਵੀ ਪਾਉਣੀ ਸੀ ਖੇਤ, ਤੇ ਪਿੰਡ ਸੀਗੇ। ਤੇ ਜਦੋਂ ਵੀ ਚੰਡੀਗੜ੍ਹੋਂ ਆ ਜਾਈਏ ਤਾਂ ਪਿੰਡੋਂ ਜਾਣ ਨੂੰ ਜੀ ਨਹੀਂ ਕਰਦਾ, ਪਰ ਹੁਣ ਕਰੀਏ ਕੀ ਜੀ, ਬੱਚੇ ਪੜ੍ਹਦੇ ਐ ਤੇ ਕੁਝ ਮਜਬੂਰੀਆਂ। ਆਹ ਦੇਖੋ ਜੀ, ਕਿਹਦਾ ਇਹੋ ਜਿਹੇ ਖੇਤ, ਇਹੋ ਜਿਹੀ ਜਗ੍ਹਾ ਨੂੰ ਛੱਡ ਕੇ ਜਾਣ ਨੂੰ ਜੀ ਕਰਦਾ। ਕੀਤਾ ਕੁਛ ਨਹੀਂ ਜਾ ਸਕਦਾ। ਕੋਸ਼ਿਸ਼ ਕਰਦੇ ਹਾਂ ਜੀ ਜਿੰਨਾ ਵੱਧ ਤੋਂ ਵੱਧ ਪਿੰਡ ਬੰਦਾ ਰਹਿ ਲੇ। ਪਿੰਡਾਂ ਵਾਲੇ ਬਹੁਤ ਖੁਸ਼ਕਿਸਮਤ ਹੈ ਜੀ, ਜਿਹੜੇ ਪਿੰਡਾਂ 'ਚ ਪੈਦਾ ਹੋਏ ਹੈ, ਪਿੰਡਾਂ ਦਾ ਆਨੰਦ ਮਾਣਦੇ ਹੈ, ਕਿਉਂਕਿ ਪਿੰਡਾਂ ਦੀ ਜਿਹੜੀ ਨਿੱਘ ਹੈ ਉਹ ਕਿਤੇ ਵੀ ਹੋਰ ਦੁਨੀਆ 'ਚ ਨਹੀਂ ਮਿਲਦੀ। ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਸੀਗਾ ਕਿ ਮੈਂ ਦੁਨੀਆ ਦੇ ਪੰਦਰਾਂ ਕੁ ਦੇਸ਼ ਘੁੰਮੇ ਹੋਏ ਹੈ, ਜਿਹਦੇ 'ਚ ਵੈਲਥ ਕੰਟਰੀ ਵੀ ਹੈ, ਕੈਨੇਡਾ ਵੀ ਹੈ, Australia ਵੀ ਹੈ, ਪਰ ਇਹੋ ਜਿਹਾ ਆਨੰਦ ਨਹੀਂ ਆਇਆ ਤਾਂ ਮਤਲਬ ਨਹੀਂ ਆਇਆ। ਕੋਈ ਐਵੇਂ ਝੂਠ ਮਾਰਨ ਵਾਲੀ ਗੱਲ ਨਹੀਂ ਗੀ। ਮੈਂ ਉੱਥੇ ਪਰਮਾਨੈਂਟ ਰਹਿ ਵੀ ਸਕਦਾ ਸੀ। Australia ਦੀ ਤਾਂ ਮੇਰੇ ਕੋਲੇ P R ਵੀ ਸੀਗੀ, ਮੈਂ ਉਹ ਛੱਡੀ। ਤੇ ਆਹ ਨਿੱਘ ਹੈ ਜਿਹੜੀ ਪਿੰਡ, ਵੇਖ ਲਓ ਤੁਸੀਂ, ਆਪਣਾ ਕੰਮ ਕਰਨ ਵਾਲਾ ਮੁੰਡਾ, ਨੌਕਰ ਚਾਕਰ, ਇੱਥੇ ਹੀ ਕਲਚਰ ਹੈ ਜੀ, ਉੱਥੇ ਕੋਈ ਨਹੀਂ ਪੁੱਛਦਾ ਆਪਾਂ ਨੂੰ। ਤੇ ਗਿਆਨੀ ਆ ਸਾਫ਼ ਕਰਤੀ ਸੀ ਟਰਾਲੀ, ਤੇ ਥੱਲੋਂ ਵੀ ਕਰਨੀ ਹੈ ਇਹਨੂੰ, ਥੱਲੋਂ ਬਿਲਕੁਲ ਉਹਦੇ ਉਵੇਂ ਮਿੱਟੀ ਪਈ ਹੈ। ਹੈਂ, ਇਹਨੂੰ ਉੱਚੇ ਤੇ ਰੱਖ ਕੇ ਮਾਰ ਦਈਏ ਦੋ ਬਾਲਟੀਆਂ, ਹੈਂ ਮਾਰ ਦੇ ਇਹਨੂੰ, ਪ੍ਰੋਪਰ ਸਾਫ਼ ਕਰਦੇ, ਫਿਰ ਜੰਗਾਲੀ ਜਾਊਗੀ। ਇਹ ਜੀ ਟਰਾਲਰ ਮਿਲਟਰੀ ਦਾ, ਆਪਣੇ ਕੋਲੇ ਜੀਪ ਤੁਹਾਨੂੰ ਪਤਾ ਹੀ ਹੈਗੀ ਹੈ, ਤੇ ਉਹਦਾ ਪਿੱਛੇ ਬਹੁਤ ਕੰਮ ਦਿੰਦਾ ਹੈ ਜ਼ਿਮੀਂਦਾਰਾਂ ਲਈ, ਤੇ ਇੱਕ ਬਹੁਤ ਖੂਬਸੂਰਤ ਚੀਜ਼ ਹੈ। ਤੇ ਇਹਨੂੰ ਮਾੜਾ ਮੋਟਾ ਤੇਲ ਤੂਲ ਜਾਂ ਮਾਰਤਾ ਸੀ, ਮੈਂ ਕਿਹਾ ਵੀ ਹੁਣ ਸਰਦੀਆਂ 'ਚ ਤਾਂ ਇਹਦੀ ਕੋਈ ਲੋੜ ਨਹੀਂ ਗੀ, ਤੇ ਪਈ ਚੀਜ਼ ਤੁਹਾਨੂੰ ਪਤਾ ਖਰਾਬ ਹੋ ਜਾਂਦੀ ਹੈ ਫਿਰ। ਆ ਬੈਂਚ ਵੀ ਪਹਿਲਾਂ ਇੱਧਰ ਛਾਵੇਂ ਸੀਗਾ ਜਿੱਥੇ ਆਹ ਮੁੰਡਾ ਖੜਾ ਆਪਣਾ ਗਿਆਨੀ, ਤੇ ਆਹ ਬੈਂਚ ਇੱਥੇ ਧੁੱਪੇ ਰੱਖਤਾ। ਆਹ ਸਾਹਮਣੇ ਮੋਟਰਸਾਈਕਲ। ਹਰੀਸ਼ ਉਰੇ ਆ।
ਚਾਚਾ ਜੀ ਦਾ ਮੁੰਡਾ ਪੁਲਿਸ 'ਚ ਸੀਗਾ ਤੇ ਹੁਣ ਛੱਡਤੀ ਐ ਇਹਨੇ, ਕਹਿੰਦਾ ਮੇਰੇ ਤੋਂ ਨਹੀਂ ਖੜਿਆ ਜਾਂਦਾ ਚੌਂਕਾਂ 'ਚ, ਤੇ ਹੁਣ ਗਾਂਹ ਕੋਈ ਹੋਰ ਤਿਆਰੀ ਕਰਦਾ। ਗਿਆਨੀ ਨੂੰ ਉੱਪਰ ਚੱਕ ਦੇ, ਥੱਲੇ ਨਾ ਇਹਦੇ ਉਹ ਇੱਟ ਆ ਗਈ। ਚੀਜ਼ ਸਾਫ ਸਫਾਈ ਦੀ ਹੈ ਜੀ, ਅਗਰ ਆਪਾਂ ਇਹਨੂੰ ਸਾਫ਼ ਨਾ ਕਰੀਏ ਤਾਂ ਭਲਾਂ ਦੀ ਜਿੰਨਾ ਮਰਜ਼ੀ ਵਧੀਆ ਲੋਹਾ ਹੈ, ਕਿਉਂਕਿ ਇਹਨੂੰ ਲੋਹਾ ਤਾਂ ਬਹੁਤ ਵਧੀਆ ਲਾਇਆ ਜਾਂਦਾ। ਦੇਖਿਓ ਜੀ, ਥੱਲੋਂ ਜਾਲੇ ਲੱਗੇ ਪਏ ਹੈ। ਗਿਆਨੀ ਆ ਕੋਈ ਗੱਲ ਸਵਾਦ ਵਾਲੀ ਨਹੀਂ ਗੀ ਇਹ, ਜੇ ਇੰਨੀ ਮਹਿੰਗੀ ਆਪਾਂ ਸਾਂਭ ਨਹੀਂ ਨਾ ਸਕਦੇ ਤਾਂ ਕੋਈ ਫਾਇਦਾ ਨਹੀਂ ਚੀਜ਼ ਲੈਣ ਦਾ। ਸਾਫ ਸਫਾਈ ਨਾਲ ਹੀ ਹੈ ਜੀ ਚੀਜ਼, ਜਿੰਨੀ ਮਰਜ਼ੀ ਮਹਿੰਗੀ ਚੀਜ਼ ਅਗਰ ਸਾਫ਼ ਨਹੀਂ ਕੀਤੀ ਤਾਂ ਸਮਝ ਲਓ ਗਈ ਤੁਹਾਡੇ ਹੱਥੋਂ। ਵਿੱਚ ਗਾਲ ਤਾਂ ਫਿਰ ਕੇਰਾਂ ਲੱਗ ਗਿਆ ਤਾਂ ਮੁੜ ਕੇ ਬਚਾਉਣਾ ਔਖਾ ਹੀ ਹੈ। ਇਹਨੂੰ ਮਾੜਾ ਸ਼ੈਂਪੂ ਵੀ ਮਾਰ ਦੀ ਗਿਆਨੀ, ਹੁਣ ਲੱਗਾ ਤਾਂ ਹੈਗਾ ਹੀ ਹੈ, ਲੱਗੇ ਹੱਥ। ਹਾਂ, ਹੋ ਗਿਆ ਜੁਗਾੜ। ਐ ਕਿਤੇ ਮਿੱਟੀ ਨਹੀਂ ਛੱਡਣੀ ਇਹਦੇ, ਆ ਚੱਕੇ ਚੁੱਕੇ ਤੇ ਰਿਮ ਹੋਰ ਆ ਕਮਾਨੀਆਂ ਕਮੂਨੀਆਂ ਸਾਰੀਆਂ ਨੂੰ ਕੇਰਾਂ ਮਾਰਦੇ ਪਾਣੀ ਤੇ ਫਿਰ ਇਹਦੇ ਮਾਰ ਦਿਆਂਗੇ ਤੇਲ। ਵਾਕਈ ਜੀ ਮੈਨੂੰ ਨਹੀਂ ਲੱਗਦਾ ਕੋਈ ਪੰਜਾਬ ਚੋਂ ਬੰਦਾ ਆਪਦੇ ਪਿੰਡੋਂ ਚੰਡੀਗੜ੍ਹ ਨੂੰ ਜਾਂਦਾ ਹੋਵੇ ਤੇ ਉਹ ਉਹਦੇ ਲਈ ਸੌਖਾ ਹੈ, ਕਿਉਂਕਿ ਪਿੰਡ ਇੰਨੇ ਸੋਹਣੇ ਡਿਜ਼ਾਈਨ ਕੀਤੇ ਗਏ ਹੈ। ਦੇਖੋ ਜਿੰਨੀਆਂ ਵੀ ਚੰਗੀਆਂ ਚੀਜ਼ਾਂ ਸਾਰੀਆਂ ਰੱਬ ਨੇ ਪਿੰਡਾਂ ਨੂੰ ਦੇਤੀਆਂ, ਤੇ ਸ਼ਹਿਰਾਂ ਦੇ ਵਿੱਚ ਆਪਾਂ ਇਹ ਮੰਨ ਕੇ ਚੱਲੀਏ ਕਿ ਜੇ ਕੋਈ ਜੂਏ ਖਾਨੇ ਤੋਂ ਸ਼ਹਿਰਾਂ ਨੂੰ ਦੇ ਤੇ, ਸਿਨੇਮੇ ਸ਼ਹਿਰਾਂ ਨੂੰ ਦੇ ਦੇ, ਤੇ ਗੰਦੀਆਂ ਨਾਲੀਆਂ ਸ਼ਹਿਰਾਂ ਨੂੰ ਦੇਤੀਆਂ, ਤੇ ਪਿੰਡਾਂ ਨੂੰ ਖੂਬਸੂਰਤ ਖੇਤ, ਗੁਰਦੁਆਰੇ, ਸੱਥਾਂ, ਇਹਨਾਂ ਨੂੰ ਕੋਈ ਭੁੱਲ ਸਕਦਾ ਯਾਰ? ਦੇਖੋ ਚਾਚੇ ਤਾਏ, ਇਹ ਸਾਂਝ ਜਿਹੜੀ ਹੈ ਇਹ ਪਿੰਡਾਂ 'ਚ ਹੀ ਲੱਭਦੀ ਹੈ। ਸ਼ਹਿਰਾਂ 'ਚ ਤਾਂ ਲੋਕ ਆਪਣੇ ਆਪਣੇ ਘਰਾਂ 'ਚ ਬੈਠੇ ਹੁੰਦੇ ਆ, ਕੋਈ ਨਹੀਂ ਜਾਣਦਾ ਕਿਸੇ ਨੂੰ। ਜਿੰਨੀ ਮਰਜ਼ੀ ਨੇੜਤਾ ਕਰ ਲਓ, ਉੱਥੇ ਲੋਕ ਸੀਰੀਅਸਲੀ ਤੁਸੀਂ ਨੇੜੇ ਹੋਣ ਦੀ ਕੋਸ਼ਿਸ਼ ਵੀ ਕਰੋ ਤਾਂ ਵੀ ਨੇੜੇ ਨਹੀਂ ਆਉਂਦੇ। ਮੈਂ ਤਾਂ ਚੰਡੀਗੜ੍ਹ ਦੇਖਿਆ, ਵਾਕਈ ਪੱਥਰਾਂ ਦੇ ਸ਼ਹਿਰ ਹੈ ਇਹ। ਧੰਨ ਗੁਰੂ ਨਾਨਕ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਮਹਾਰਾਜ ਜੀ?
ਹਾਂ ਵਧੀਆ ਵਧੀਆ ਬਾਬਾ ਜੀ, ਤੁਸੀਂ ਸੁਣਾਓ, ਹੋਰ ਠੀਕ ਹੋ? ਕਿੱਧਰ?
ਹਾਂ, ਚਲਦੀ ਕਰਾ ਬਾ ਬਾਬਾ ਜੀ ਕੋ ਆਏ ਸੀ।
ਅੱਛਾ ਅੱਛਾ, ਚਲ ਚਲ ਚੰਗੀ ਗੱਲ ਹੈ ਜੀ।
ਮੈਂ ਦਰਸ਼ਨ ਕਰੀਏ, ਚਲੋ। ਹੋਰ ਠੀਕ ਹੈ?
ਹਾਂ ਸਭ ਵਧੀਆ। ਹੋਰ ਆਓ ਲੰਗਰ ਪਾਣੀ।
ਬਸ ਦਰਸ਼ਨ ਹੋ ਗਏ ਤੇਰੇ।
ਚਲੋ ਚੰਗਾ। ਆਹ ਸਾਂਝਾਂ ਸ਼ਹਿਰਾਂ 'ਚ ਮੈਨੂੰ ਤਾਂ ਨਹੀਂ ਲੱਗਦਾ ਹੈਗੀਆਂ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ। ਹਾਂਜੀ, ਜਾਂਦੀ ਯਾਰ ਜਾਂਦੀ ਅਰਜੀ ਬਾਗ ਦੇ ਵਿੱਚ ਅਮਰੂਦ ਤੋੜੇ ਜਾ ਰਹੇ ਹੈ, ਆਹ ਦੇਖ ਸਕਦੇ ਹੋ ਤੁਸੀਂ। ਇਹ ਕਿਉਂਕਿ ਚੰਡੀਗੜ੍ਹ ਤਾਂ ਆਹੀ ਸੌ ਰੁਪਏ ਕਿਲੋ ਮਿਲਣੇ ਆ ਤੇ ਫਿਰ ਜ਼ਹਿਰਾਂ ਅੱਡ ਤੋਂ ਮਿਲਣਗੀਆਂ ਵਿੱਚ। ਸੋ ਥੋੜੇ ਕੱਚੇ ਵੀ ਤੋੜੇ ਜਾ ਸਕਦੇ ਕਿਉਂਕਿ ਕੁਝ ਦਿਨਾਂ ਬਾਅਦ ਪੱਕ ਜਾਂਦੇ ਆ। ਬਹੁਤ ਜਿਹੜੇ ਹੈਗੇ ਆ ਇਹ ਲਾਲ ਅਮਰੂਦ ਨਿਕਲਦੇ ਆ ਵਿੱਚੋਂ, ਬਹੁਤ ਜਿਹੜੇ ਹੈਗੇ ਆ ਸਵਾਦ ਆ ਇਹਦਾ। ਜਿੰਨੀ ਮਿਠਾਸ ਇਹਨਾਂ ਅਮਰੂਦਾਂ 'ਚ ਹੁੰਦੀ ਹੈ ਆਪਣੇ ਘਰਦਿਆਂ 'ਚ, ਮਾਰਕੀਟ ਤੋਂ ਕਿਸੇ ਕੀਮਤ ਵਿੱਚ ਵੀ ਨਹੀਂ ਮਿਲ ਸਕਦੇ। ਨਿੰਬੂ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਇਹਨਾਂ ਦਾ, ਬਹੁਤ ਵਧੀਆ ਫਲੇਵਰ ਹੁੰਦਾ। ਇਹ ਹੈਗੇ ਆ ਦੇਸੀ ਸੀਡਲੈਸ, ਜਿਨ੍ਹਾਂ ਦੇ ਘਰਾਂ 'ਚ ਪਹਿਲਾਂ ਸੀਗੇ ਉਹਨਾਂ ਨੂੰ ਪਤਾ ਹੋਊਗਾ। ਤੇ ਇਹ ਖਜ਼ਾਨਾ ਹੀ ਹੈ ਜੀ, ਇਕੱਲੇ ਨਿੰਬੂ ਨਹੀਂ ਗੇ, ਕਿੰਨੇ ਕੰਮ ਆਉਂਦੇ ਆ ਜੀ, ਕਿੰਨਾ ਨਿਊਟ੍ਰੀਸ਼ਨ ਹੁੰਦਾ ਇਹਦੇ 'ਚ, ਕੀਵੀ ਤੋਂ ਵੀ ਵੱਧ ਨਿਊਟ੍ਰੀਸ਼ਨ ਹੈ।